ਕਰਦੇ ਹੋ ਤੁਸੀਂ, ਅਸੀਂ ਮਾਸ ਖਾਂਦੇ, ਮਾਸ ਖਾਂਦੇ। ਸਿੱਖੀ ਦੇ ਵਿੱਚ ਤੁਸੀਂ ਮਾਸ ਖਾਣਾ ਤੁਹਾਡੀ ਮਰਜ਼ੀ ਆ, ਨਹੀਂ ਖਾਣਾ ਤੁਹਾਡੀ ਮਰਜ਼ੀ। ਮਾਸ ਬਾਰੇ ਕੁਝ ਜ਼ਿਆਦਾ ਨਹੀਂ ਲਿਖਿਆ ਕਿ ਮਾਸ ਖਾਓ ਚਾਹੇ ਨਾ ਖਾਓ। ਦੂਸਰੇ ਨੰਬਰ ਤੇ ਕੋਈ ਸਿੰਘ ਸ਼ਰਾਬ ਪੀ ਲੈਂਦਾ ਨਾ, ਤੇ ਬੜੀ ਆਹ ਵੇਖੋ ਜੀ, ਇਹ ਖਾਲਸਾ ਜੀ ਨੇ ਸ਼ਰਾਬ ਪੀਤੀ ਆ। ਇੱਕ ਨਿਹੰਗ ਸਿੰਘ ਦਾ ਨਾ ਬਾਣਾ ਲਾਹ ਰਹੇ ਨੇਗੇ ਆ ਮੋਨੇ ਘੋਨੇ ਜਿਹੇ, ਨਾ ਮੂੰਹ ਤੇ ਕੇਸ ਨੇ, ਨਾ ਵਜ੍ਹਾ ਨਾ ਕਤਾ ਇਹਨਾਂ ਦੀ, ਤੇ ਕਹਿਣ ਤੇਰਾ ਬਾਣਾ ਲਾਹ, ਧੱਕੇ ਨਾਲ ਕਹਿ ਰਹੇ, ਤਿੰਨ ਚਾਰ ਜਣੇ ਪੈ ਰਹੇ ਨੇ। ਉਹ ਜਿਹੜੀ ਸ਼ਰਾਬ ਦੀ ਤੁਸੀਂ ਗੱਲ ਕਰ ਰਹੇ ਹੋ, ਸਾਰਾ ਸੰਸਾਰ ਪੀ ਰਿਹਾ ਵਾ ਸ਼ਰਾਬ। ਤੇ ਜੇ ਕਿਸੇ ਇੱਕ ਸਿੰਘ ਨੇ ਪੀ ਲਈ ਹੈਗੀ ਤੇ ਤੁਸੀਂ ਉਹਦੀ ਮੰਨਿਆ ਕਿ ਸ਼ਰਾਬ ਬੁਰੀ ਚੀਜ਼ ਆ, ਕਿ ਤੂੰ ਉਹਨਾਂ ਦੀਆਂ ਵੀਡੀਓ ਬਣਾ ਕੇ ਤੁਸੀਂ ਉੱਤੇ ਪਾਓਗੇ, ਸੋਸ਼ਲ ਮੀਡੀਆ ਤੇ ਸੁੱਟੋਗੇ, WhatsApp ਦੇ ਉੱਤੇ ਸੁੱਟੋਗੇ, Facebook ਤੇ ਸੁੱਟੋਗੇ? ਫਿਰ ਇੱਕ ਹੋਰ ਗੱਲ ਨਵੀਂ ਤੁਹਾਨੂੰ ਤੀਸਰੀ ਵੀ ਦੱਸ ਦਵਾਂ। ਅੱਛਾ, ਤੁਸੀਂ ਕੀ ਚਾਹੁੰਦੇ ਹੋ? ਸਿੱਖ ਸਿਰਫ ਮਤਲਬ ਕਿਰਪਾਨ ਫੜੇ, ਬਸ ਗੱਤਕਾ ਹੀ ਖੇਡੀ ਜਾਵੇ ਤੇ ਮੱਥੇ ਤੇ ਤਿਊੜੀਆਂ ਹੋਣ ਉਹਨਾਂ ਦੇ, ਤੇ ਸਿੱਖ ਹਮੇਸ਼ਾ ਗੁੱਸੇ 'ਚ ਰਹੇ ਤੇ ਲੋਕੀ ਇਹ ਤੋਂ ਡਰਦੇ ਰਹਿਣ। ਉਹ ਲੋਕੀ ਤੇ ਸਿੱਖਾਂ ਨੂੰ, ਸਾਨੂੰ ਕੇਸਾਧਾਰੀਆਂ ਨੂੰ ਅੱਤਵਾਦੀ ਕਹਿੰਦੇ ਨੇ, ਤੇ ਤੁਸੀਂ ਸਾਨੂੰ ਅੱਤਵਾਦੀ ਬਣਾ ਕੇ ਰੱਖਣਾ ਚਾਹੁੰਦੇ ਹੋ? ਜੇ ਕੋਈ ਨੱਚਦਾ ਹੋਵੇ ਨਾ ਸਿੱਖ ਕਿਤੇ, ਕੋਈ ਡੀਜੇ ਤੇ, ਕੋਈ ਵਿਆਹ ਦੀ ਸ਼ਾਦੀ ਤੇ, ਖੁਸ਼ੀ ਤੇ ਆਪਣੀ ਖੁਸ਼ੀ ਮਨਾ ਰਿਹਾ, ਆਪਣੇ ਪੁੱਤਰ ਦੀ ਖੁਸ਼ੀ ਮਨਾ ਰਿਹਾ, ਕੋਈ ਆਪਣੇ ਭਤੀਜੇ ਦੇ ਵਿਆਹ ਦੀ ਖੁਸ਼ੀ ਮਨਾ ਰਿਹਾ, ਕੋਈ ਪਾਰਟੀ ਹੋ ਰਹੀ ਹੈ, ਪੁੱਤਰ ਜਨਮ ਤੇ ਕੋਈ ਖੁਸ਼ੀ ਮਨਾ ਰਿਹਾ, ਤੁਸੀਂ ਵੀਡੀਓ ਬਣਾਉਂਦੇ ਜੋ, ਆਹ ਵੇਖੋ ਸਿੱਖਾਂ ਦੇ ਤਮਾਸ਼ੇ, ਆਹ ਵੇਖੋ ਕੀ ਹੋ ਗਿਆ। ਉਹ ਸਿੱਖ ਹੁਣ ਖੁਸ਼ੀ ਵੀ ਨਾ ਮਨਾਉਣ? ਗੁਰਬਾਣੀ 'ਚ ਤੇ ਲਿਖਿਆ, ਨੱਚਣ ਕੁੱਦਣ, ਹੱਸਣਾ ਖੇਡਣਾ ਮਨ ਕਾ ਚਾਉ, ਨੱਚਣ ਕੁੱਦਣ ਮਨ ਕਾ ਚਾਉ। ਤੇ ਤੁਸੀਂ ਕਹਿ ਦਿੰਦੇ ਆ ਵੇਖੋ, ਅੱਛਾ, ਇਹ ਨੱਚਣ ਨਾ, ਹੱਸਣ ਨਾ, ਖੇਡਣ ਨਾ, ਬਸ ਤਲਵਾਰਾਂ ਘੁਮਾਈ ਜਾਣ, ਮੱਥੇ ਤੇ ਤਿਊੜੀਆਂ ਰੱਖਣ, ਫਿਰ ਤੁਸੀਂ ਬੜੇ ਖੁਸ਼ ਜੋ। ਫਿਰ ਬਹੁਤ